ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਨੈਕ ਦਾ ਡਿਜ਼ਾਈਨ ਤੇ ਘੇਰੇ ਦਾ ਡਿਜ਼ਾਈਨ ਕਿਸ ਤਰ੍ਹਾਂ ਆਪਾਂ ਬਣਾਉਣਾ ਹੈਗਾ, ਠੀਕ ਹੈ ਜੀ। ਤੇ ਬਹੁਤ ਬਹੁਤ ਹੀ ਸੌਖਾ ਤਰੀਕਾ ਹੈਗਾ। ਥੋੜ੍ਹਾ ਥੋੜ੍ਹਾ ਡਿਜ਼ਾਈਨ ਕਰਕੇ ਆਪਾਂ ਕੋਈ ਥੋੜ੍ਹੀ ਬਹੁਤ ਲੇਸ ਵਗੈਰਾ ਲਗਾ ਕੇ ਆਪਾਂ ਸੂਟ ਨੂੰ, ਸਿੰਪਲ ਸੂਟ ਨੂੰ ਆਪਾਂ ਵਧੀਆ ਬਣਾ ਸਕਦੇ ਹਾਂ, ਠੀਕ ਹੈ ਜੀ। ਆਜੋ ਤੁਹਾਨੂੰ ਹੁਣ ਆਪਾਂ ਦੱਸਦੇ ਹਾਂ ਆਪਾਂ ਕਿਸ ਤਰ੍ਹਾਂ ਨੈਕ ਦੀ ਕਟਿੰਗ ਕਰਨੀ ਹੈ ਤੇ ਕਿਸ ਤਰ੍ਹਾਂ ਆਪਾਂ ਘੇਰੇ ਨੂੰ ਡਿਜ਼ਾਈਨ ਕਰਨਾ ਹੈਗਾ, ਠੀਕ ਹੈ ਜੀ। ਤੇ ਚੈਨਲ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ please ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਆਜੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਕਟਿੰਗ ਕਰਨੀ ਪਹਿਲਾਂ। ਉਹ ਹੁਣ ਆਪ ਹਾਂਜੀ, ਆਪਾਂ ਬੁਕਰਮ ਲੈ ਲਈ ਹੈ, ਠੀਕ ਹੈ, ਨੈਕ ਨੂੰ ਕਟਿੰਗ ਕਰਨ ਵਾਸਤੇ। ਦੇਖੋ, ਆਪਣੀ ਜਿਹੜੀ ਲੰਬਾਈ ਹੈਗੀ ਬੁਕਰਮ ਦੀ ਉਹ ਹੈਗੀ ਹੈ ਸਤਾਰਾਂ ਇੰਚ, ਠੀਕ ਹੈ। ਤੇ ਜਿਹੜੀ ਇਹਦੀ ਚੌੜਾਈ ਹੈਗੀ ਉਹ ਹੈਗੀ ਆਪਣੀ ਨੌਂ ਇੰਚ ਲਈ ਹੈਗੀ, ਠੀਕ ਹੈ। ਨੌਂ ਇੰਚ ਚੌੜਾਈ ਤੇ ਲੰਬਾਈ ਲਈ ਆਪਾਂ ਸਤਾਰਾਂ ਇੰਚ। ਤੇ ਹੁਣ ਆਪਾਂ ਨਾਰਮਲੀ ਜਦੋਂ ਆਪਾਂ ਗਲਾ ਕੱਟਦੇ ਆਂ, ਇਹਦੀ ਕਟਿੰਗ ਕਰਦੇ ਆਂ ਬੁਕਰਮ ਦੇ ਉੱਪਰ, ਤਾਂ ਜਿੰਨਾ ਆਪਾਂ ਆਮ ਨਾਰਮਲ ਗਲਾ ਲੈਣਾ ਹੁੰਦਾ ਓਨਾ ਹੀ ਲਵਾਂਗੇ, ਠੀਕ ਹੈ ਜੀ। ਦੇਖੋ, ਹੁਣ ਮੈਂ ਪੌਣੇ ਤਿੰਨ ਇੰਚ ਹੈ ਜਿਹੜਾ ਇਹ ਨੈਕ ਲਵਾਂਗੀ ਸਾਰਾ। ਜਿੰਨੀ ਤੁਸੀਂ ਲੰਬਾਈ ਲੈਣੀ ਹੈ ਉਹਦੇ ਤੋਂ ਅੱਧਾ ਇੰਚ ਆਪਾਂ ਵੱਧ ਲਵਾਂਗੇ, ਸਾਢੇ ਛੇ ਇੰਚ ਲਵਾਂਗੀ ਮੈਂ। ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਇਹਦੇ ਨੀਚੇ ਲੈਣੀ ਹੈ ਲੰਬਾਈ ਉਹ ਆਪਾਂ ਨੌਂ ਇੰਚ ਲਵਾਂਗੇ। ਇਹ ਸਾਢੇ ਛੇ ਲੈ ਲਿਆ ਸੀ। ਟੋਟਲ ਆਪਾਂ ਜਿਹੜਾ ਗਲਾ ਲੈਣਾ ਉਹ ਸਾਢੇ ਪੰਦਰਾਂ ਇੰਚ ਹੈ, ਠੀਕ ਹੈ। ਤੁਸੀਂ ਥੋੜ੍ਹਾ ਵੱਧ ਲੈਣਾ ਤਾਂ ਲੈ ਸਕਦੇ ਹੋ, ਤੇ ਮੈਂ ਲਿਆ ਹੈਗਾ ਇਹ ਸਾਰਾ ਸਾਢੇ ਪੰਦਰਾਂ ਇੰਚ, ਇੱਥੋਂ ਇਹ ਨੌਂ ਇੰਚ ਹੈ, ਠੀਕ ਹੈ। ਤੇ ਹੁਣ ਆਪਾਂ ਇਹਦੀ ਇੱਥੋਂ ਦੇਖੋ ਜਿਹੜਾ ਇਹ ਵਾਲਾ ਇੱਥੋਂ ਆਪਾਂ ਅੱਧਾ ਇੰਚ ਲੈਣਾ ਹੈ। ਜੇ ਤੁਸੀਂ ਥੋੜ੍ਹਾ ਜਿਹਾ ਉਹ ਖੁੱਲ੍ਹਾ ਰੱਖਣਾ ਚਾਹੁੰਦੇ ਹੋ ਤਾਂ ਇੱਕ ਇੰਚ ਲੈ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਪਹਿਲਾਂ ਮੈਂ ਇਹ ਥੋੜ੍ਹੀ ਜਿਹੀ ਇਸ ਤਰ੍ਹਾਂ ਗੁਲਾਈ ਪਾਈ ਹੈ ਇੱਥੋਂ ਤੱਕ, ਜਿਹੜਾ ਆਪਾਂ ਇਹ ਅੱਧਾ ਇੰਚ ਲਿਆ, ਠੀਕ ਹੈ। ਇਹਨੂੰ ਆਪਾਂ ਥੋੜ੍ਹੀ ਜਿਹੀ ਗੁਲਾਈ 'ਚ ਪਾ ਦੇਣਾ ਹੈਗਾ। ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ। ਇੱਥੇ ਬਿਲਕੁਲ ਆਪਾਂ ਜ਼ਿਆਦਾ ਨਹੀਂ ਲੈਣਾ ਆਪਾਂ, ਠੀਕ ਹੈ। ਵੀ ਸ਼ੇਪ ਵਾਂਗੂ ਹੀ ਆਪਾਂ ਸ਼ੇਪ ਲਵਾਂਗੇ ਇਹਦੀ।
ਲਓ ਜੀ, ਇਹ ਇਸ ਤਰ੍ਹਾਂ ਲੈ ਲਿਆ। ਇੰਨਾ ਕੁ ਲਿਆ, ਦੇਖੋ ਇੱਕ ਪੁਆਇੰਟ ਇੱਕ ਪੁਆਇੰਟ ਹੀ ਲਿਆ ਬਸ, ਠੀਕ ਹੈ, ਕਿਉਂਕਿ ਇਹ ਜਦੋਂ ਆਪਾਂ ਖੋਲਾਂਗੇ ਤਾਂ ਦੋ ਪੁਆਇੰਟ ਬਣ ਜੂਗਾ ਤੇ ਵਿੱਚ ਇਹਦੇ ਲੇਸ ਆ ਜੂਗੀ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਸ਼ੇਪ ਦੇ ਦੇਣੀ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਇੱਕ ਇੰਚ ਜਾਂ ਤੁਸੀਂ ਅੱਧਾ ਅੱਧਾ ਇੰਚ ਜਿਹੜਾ ਇੱਥੋਂ ਐਕਸਟਰਾ ਬੁਕਰਮ ਬੁਕਰਮ ਲੈਣੀ ਹੈ ਤੇ ਇਹਨੂੰ ਇਸੇ ਤਰ੍ਹਾਂ ਹੀ ਉਸੇ ਸ਼ੇਪ ਦੇ ਵਿੱਚ ਹੀ ਲੈ ਕੇ ਜਾਣਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਲਓ ਜੀ, ਇਹ ਆਪਣੀ ਕਟਿੰਗ ਹੋ ਗਈ ਹੈ, ਠੀਕ ਹੈ। ਦੇਖੋ ਆਪਣਾ ਇਹ ਵੀ ਸ਼ੇਪ ਦੀ ਤਰ੍ਹਾਂ ਆਪਣਾ ਨੀਚੇ ਆ ਗਿਆ। ਹੁਣ ਆਪਾਂ ਇੱਥੇ ਕੱਪੜਾ ਲਗਾ ਕੇ ਵਿਚਾਲੇ ਬਾਟਮ ਦਾ ਤੇ ਉੱਪਰ ਲੇਸ ਲਗਾਵਾਂਗੇ। ਦੇਖੋ ਇਸ ਤਰ੍ਹਾਂ ਇਹਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਸਟਿਚਿੰਗ। ਲਓ ਜੀ, ਆਪਾਂ ਹੁਣ ਇਹ ਜਿਹੜਾ ਹੈਗਾ ਕੱਪੜੇ ਦੇ ਉੱਪਰ ਹੈ ਜਿਹੜਾ ਨੈਕ ਨੂੰ ਅਟੈਚ ਕਰ ਲੈਂਦੇ ਆ, ਪ੍ਰੈਸ ਦੇ ਨਾਲ ਚਿਪਕਾ ਲੈਂਦੇ ਹੈਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਸ਼ਰਟ ਦੇ ਉੱਪਰ ਅਟੈਚ ਕਰਾਂਗੇ। ਲਓ ਜੀ, ਇਹ ਹੁਣ ਆਪਾਂ ਪ੍ਰੈਸ ਦੇ ਨਾਲ ਇਹਦੇ ਕੱਪੜੇ ਉੱਪਰ ਚਿਪਕਾ ਲਿਆ, ਠੀਕ ਹੈ। ਤੇ ਹੁਣ ਆਪਾਂ ਇਹਦੇ ਤੇ ਸਿਲਾਈ ਲਗਾਉਣੀ ਆ, ਸਾਈਡਾਂ ਤੋਂ ਫੋਲਡ ਕਰਾਂਗੇ। ਬਹੁਤ ਸੋਹਣਾ ਗਲਾ ਤਿਆਰ ਹੋਊਗਾ, ਠੀਕ ਹੈ। ਇਹ ਗਲੇ ਦਾ ਜਿਹੜਾ ਬਹੁਤ ਟ੍ਰੈਂਡ ਹੈਗਾ ਇਸ ਤਰ੍ਹਾਂ। ਲਓ ਜੀ, ਆਪਾਂ ਹੁਣ ਇਹਨੂੰ ਅਟੈਚ ਕਰ ਲੈਂਦੇ ਹਾਂ ਇਸ ਤਰ੍ਹਾਂ ਫੋਲਡ ਕਰਕੇ। ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ ਹੈ। ਇਹ ਆਪਾਂ ਉਵੇਂ ਹੀ ਕਰਨਾ ਜਿਵੇਂ ਆਪਾਂ ਆਮ ਗਲੇ ਅਟੈਚ ਕਰਦੇ ਹਾਂ, ਠੀਕ ਹੈ, ਉਵੇਂ ਇਹ ਵੀ ਆਪਾਂ ਜਿਹੜਾ ਐਕਸਟਰਾ ਕੱਪੜਾ ਹੁੰਦਾ ਉਹਦੀ ਕਟਿੰਗ ਕਰ ਦੇਣੀ ਹੈ।
ਇੱਥੋਂ ਵੀ ਇਕਸਾਰ ਕਰ ਲੈਣਾ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ, ਸੈਂਟਰ ਬਣਾ ਲੈਣਾ ਇਹਦਾ। ਇਹਦੇ ਵਿੱਚ ਕਰੀਜ਼ ਬਣਾ ਲਿਆ ਕਰੋ ਤੁਸੀਂ। ਇੱਥੇ ਆਪਾਂ ਕੱਟ ਲਗਾ ਲੈਣਾ। ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਅਟੈਚ ਕਰਾਂਗੇ ਜਿਵੇਂ ਆਪਾਂ ਆਮ ਗਲੇ ਨੂੰ ਅਟੈਚ ਕਰਦੇ ਹਾਂ। ਦੇਖੋ, ਸ਼ਰਟ ਨੂੰ ਆਪਾਂ ਹੁਣ ਸਿੱਧਾ ਰੱਖਾਂਗੇ। ਜੇ ਆਪਾਂ ਗਲੇ ਨੂੰ ਬਾਹਰ ਕੱਢਣਾ ਹੈਗਾ, ਠੀਕ ਹੈ, ਕੋਈ ਕੰਟਰਾਸਟ ਕੱਪੜੇ ਦੇ ਨਾਲ ਆਪਾਂ ਇਹਦਾ ਪੈਚ ਲਾਉਣਾ, ਤਾਂ ਆਪਾਂ ਫਿਰ ਪੁੱਠੇ ਕੱਪੜੇ, ਪੁੱਠੀ ਸ਼ਰਟ ਰੱਖਦੇ ਹੁੰਦੇ ਆ। ਤੇ ਜੇ ਆਪਾਂ ਗਲਾ ਅੰਦਰ ਨੂੰ ਕਰਨਾ ਤਾਂ ਇਹ ਆਪਾਂ ਸਿੱਧੇ ਤੇ ਕਰਾਂਗੇ, ਠੀਕ ਹੈ। ਹੁਣ ਇਹ ਵੀ ਆਪਾਂ ਸਿੱਧੇ ਤੇ ਇਸ ਤਰ੍ਹਾਂ ਜਿਵੇਂ ਆਪਾਂ ਆਮ ਗਲਾ ਬਣਾਉਣੇ ਆ, ਉਸੇ ਤਰ੍ਹਾਂ ਹੀ ਸੈਂਟਰ ਦੇ ਵਿੱਚ ਪਹਿਲਾਂ ਕੱਚੀ ਸਿਲਾਈ ਲਗਾ ਲੈਣੀ ਹੈ। ਹੁਣ ਆਪਣੇ ਸੈਂਟਰ ਦੇ ਵਿੱਚ ਕੱਚੀ ਸਿਲਾਈ ਲੱਗ ਗਈ ਹੈ ਤੇ ਹੁਣ ਆਪਾਂ ਬੁਕਰਮ ਦੇ ਨਾਲ ਨਾਲ ਹੈ ਜਿਹੜੀ ਸਿਲਾਈ ਲਗਾਵਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਦੇਖੋ, ਆਪਣੀ ਹੁਣ ਆਹ ਵਿਚਾਲੋਂ ਕਟਿੰਗ ਹੋ ਗਈ ਹੈ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਅੰਦਰ ਉਲਟਾ ਲਾਂਗੇ। ਇਹ ਜਿਹੜੇ ਕੋਨੇ ਹੁੰਦੇ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਸੈੱਟ ਕਰਕੇ ਵਧੀਆ ਆਰਾਮ ਦੇ ਨਾਲ ਫੇਰ ਇਹਨੂੰ ਉਹ ਕਰਨਾ, ਠੀਕ ਹੈ। ਇਹਨੂੰ ਫੋਲਡ ਇਧਰਲੇ ਪਾਸੇ ਕਰ ਦੇਣਾ ਆਪਾਂ, ਅੰਦਰਲੇ ਪਾਸੇ। ਉਸ ਤੋਂ ਬਾਅਦ ਇਹਨੂੰ ਆਪਾਂ ਇੱਧਰ ਕਰਕੇ ਇਹਦੇ ਉੱਪਰ ਵੀ ਆਪਾਂ ਕੱਚੀ ਸਿਲਾਈ ਲਗਾ ਲਾਂਗੇ। ਹਾਂਜੀ, ਹੁਣ ਆਪਾਂ ਨਾ ਇਹਦੇ ਤੇ ਕੱਚੀ ਸਿਲਾਈ ਲਗਾ ਦਾਂਗੇ ਤਾਂ ਕਿ ਕੱਪੜਾ ਇੱਕ ਥਾਂ ਟਿਕਿਆ ਰਹੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਲੇਸ ਲਗਾਵਾਂਗੇ।
ਦੇਖੋ, ਇਸ ਤਰ੍ਹਾਂ ਇਹ ਨੈਕ ਬਣ ਗਿਆ। ਤੇ ਹੁਣ ਜਿਹੜਾ ਆਪਣੇ ਕੋਲੇ ਇਹ ਦੇਖੋ, ਇਹ ਹੈਗਾ ਕੰਟਰਾਸਟ ਸਲਵਾਰ ਦਾ ਕੱਪੜਾ, ਠੀਕ ਹੈ। ਇਹਦੇ ਤੇ ਮੈਂ ਫਿਊਜ਼ ਪੇਪਰ ਇਸ ਤਰ੍ਹਾਂ ਚਿਪਕਾ ਲਿਆ ਸੀਗਾ ਕੱਪੜੇ ਨੂੰ, ਇਸ ਇਹ ਇਸ ਤਰ੍ਹਾਂ ਹੈਗਾ, ਠੀਕ ਹੈ। ਇਹਨੂੰ ਡਬਲ ਕਰ ਕਰ ਲੈਣਾ ਆਪਾਂ, ਇੱਥੋਂ ਡਬਲ ਕਰ ਲੈਣਾ। ਡਬਲ ਕਰਕੇ ਇਹਦੇ ਤੇ ਆਪਾਂ ਸਿਲਾਈ ਲਗਾ ਦੇਣੀ ਹੈ ਇੱਕ। ਆਪਾਂ ਸਿਲਾਈ ਲਗਾ ਦਿੱਤੀ ਹੈ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਉਲਟਾ ਕਰ ਲੈਣਾ ਹੈ, ਠੀਕ ਹੈ। ਉਲਟਾ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਇੱਥੋਂ ਸੈੱਟ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ। ਇਹ ਤੁਸੀਂ ਬਿਨਾਂ ਫਿਊਜ਼ ਪੇਪਰ ਤੋਂ ਵੀ ਲਗਾ ਸਕਦੇ ਹੋ ਵਿੱਚ ਇਹਦੇ ਕੱਪੜਾ, ਠੀਕ ਹੈ। ਤੇ ਤੁਸੀਂ ਫਿਊਜ਼ ਪੇਪਰ ਵੀ ਐਡ ਕਰ ਸਕਦੇ ਹੋ। ਫਿਊਜ਼ ਪੇਪਰ ਦੇ ਨਾਲ ਹੈ ਜਿਹੜਾ ਇਹ ਨਾ ਖੜਾ ਖੜਾ ਜਿਹਾ ਰਹਿੰਦਾ ਹੈਗਾ। ਤੇ ਹੁਣ ਦੇਖੋ, ਆਪਾਂ ਇਸ ਤਰ੍ਹਾਂ ਰੱਖ ਲੈਣਾ ਕੱਪੜਾ। ਦੇਖੋ, ਇਹ ਇੱਥੋਂ ਤੁਸੀਂ ਸਟਾਰਟ ਕਰਨਾ ਜਿੱਥੋਂ ਇਹ ਵਾਲਾ ਆਪਣਾ ਰਾਊਂਡ ਨੈਕ ਹੈ ਜਿਹੜਾ ਇੱਥੋਂ ਖਤਮ ਹੁੰਦਾ ਹੈ, ਠੀਕ ਹੈ। ਇਹ ਦੇਖੋ, ਇਹ ਇਸ ਤਰ੍ਹਾਂ ਰੱਖ ਕੇ ਤੁਸੀਂ ਨੀਚੇ ਵੀ ਰੱਖ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ ਜੀ। ਇਹ ਤੁਸੀਂ ਨੀਚੇ ਇੰਨਾ ਵੀ ਰੱਖ ਸਕਦੇ ਹੋ ਤੇ ਇੱਥੇ ਵੀ ਰੱਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆਪਣੇ ਕੋਲੇ ਹੈਗੀ ਹੈ ਰੈੱਡ ਲੇਸ, ਠੀਕ ਹੈ। ਰੈੱਡ ਲੇਸ ਤਾਂ ਲਿਆਂਦੀ ਹੈ ਵੀ ਆਪਾਂ ਜਦੋਂ ਆਪਾਂ ਇੱਥੇ ਲਾਵਾਂਗੇ ਤਾਂ ਇਹ ਆਪਾਂ ਨੂੰ ਸ਼ੋ ਹੋਊਗੀ। ਜੇ ਹੁਣ ਆਪਾਂ ਇਸ ਕਲਰ ਦੀ ਲੈ ਲਾਂਦੇ ਤਾਂ ਇਹ ਆਪਣੇ ਸ਼ੋ ਨਹੀਂ ਹੋਣੀ ਸੀ, ਠੀਕ ਹੈ। ਤੇ ਹੁਣ ਆਪਾਂ ਪਹਿਲਾਂ ਉੱਪਰੋਂ ਲੇਸ ਲਗਾਉਂਦੇ ਹੋਏ ਆਵਾਂਗੇ। ਪੁੱਠ ਸਿੱਧਾ ਤੁਸੀਂ ਧਿਆਨ ਰੱਖਣਾ ਲੇਸ ਦਾ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਪਹਿਲਾਂ ਇੱਥੋਂ ਲੈ ਕੇ ਆਵਾਂਗੇ।
ਦੇਖੋ, ਆਪਾਂ ਹੁਣ ਇੱਥੋਂ ਤੱਕ ਲੇਸ ਹੈ ਜਿਹੜੀ ਉਹ ਲਗਾ ਦਿੱਤੀ ਹੈ, ਠੀਕ ਹੈ। ਹੁਣ ਆਪਾਂ ਇਹਦੇ ਨਾਲ ਹੀ ਕੱਪੜੇ ਨੂੰ ਅਟੈਚ ਕਰ ਦਾਂਗੇ, ਨਾਲ ਨਾਲ ਆਪਾਂ ਲੇਸ ਨੂੰ ਅਟੈਚ ਕਰ ਦਾਂਗੇ। ਆਪਣਾ ਇੱਕ ਸੀਨ ਦੇ ਵਿੱਚ ਇੱਥੇ ਕੰਮ ਹੋ ਜਾਊਗਾ, ਠੀਕ ਹੈ। ਇੱਥੋਂ ਹੀ ਆਪਾਂ ਨੈਕਸਟ ਲੇਸ ਜਿਹੜੀ ਸਟਾਰਟ ਕਰ ਦੇਣੀ ਹੈ। ਹਾਂਜੀ, ਇਹ ਦੇਖੋ ਆਪਣਾ ਨੈਕ ਬਣ ਕੇ ਤਿਆਰ ਹੈ। ਤੁਸੀਂ ਇੱਥੋਂ ਜੇ ਹੋਰ ਵੀ ਖੁੱਲ੍ਹਾ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਰੱਖ ਸਕਦੇ ਹੋ, ਠੀਕ ਹੈ। ਤੇ ਦੇਖੋ, ਇਹ ਵਾਲਾ ਨੈਕ ਹੈ ਜਿਹੜਾ ਆਪਣਾ ਇਸ ਤਰ੍ਹਾਂ ਬਣਿਆ। ਹੁਣ ਜੇ ਆਪਾਂ ਇਹਨੂੰ ਸਿੰਪਲ ਹੀ ਬਣਾ ਲੈਂਦੇ, ਸਿੰਪਲ ਗੋਲ ਗਲਾ ਹੀ ਬਣਾ ਲੈਂਦੇ, ਇਹਦੀ ਲੁੱਕ ਹੋਰ ਹੋਣੀ ਸੀ ਉਦੋਂ, ਹਨਾ। ਤੇ ਹੁਣ ਆਪਾਂ ਇਸ ਤਰ੍ਹਾਂ ਬਣਾ ਲਿਆ, ਥੋੜ੍ਹਾ ਜਿਹਾ ਇਹਨੂੰ ਡੈਕੋਰੇਟ ਕਰਤਾ ਲੇਸ ਵਗੈਰਾ ਲਗਾ ਕੇ, ਥੋੜ੍ਹਾ ਜਿਹਾ ਕੰਟਰਾਸਟ ਲਗਾ ਕੇ, ਤਾਂ ਇਹਦੀ ਲੁੱਕ ਹੈ ਜਿਹੜੀ ਉਹ ਚੇਂਜ ਹੋ ਗਈ। ਹੁਣ ਦੇਖੋ, ਆਪਣਾ ਇਹ ਨੈਕ ਬਣ ਗਿਆ ਤੇ ਹੁਣ ਆਪਾਂ ਘੇਰਾ ਬਣਾਵਾਂਗੇ, ਠੀਕ ਹੈ। ਹਾਂਜੀ, ਆਪਾਂ ਹੁਣ ਘੇਰੇ ਤੇ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਇਹ ਫਿਊਜ਼ ਪੇਪਰ ਲੈ ਲਿਆ, ਠੀਕ ਹੈ। ਤੇ ਇਹ ਲੈ ਲਿਆ ਆਪਾਂ ਬਾਟਮ ਦਾ ਕੱਪੜਾ। ਇਹ ਆਪਾਂ ਇਸ ਤਰ੍ਹਾਂ ਫੋਲਡ ਕੀਤਾ ਹੈਗਾ, ਇਸ ਤਰ੍ਹਾਂ ਫੋਲਡ ਕੀਤਾ, ਠੀਕ ਹੈ। ਤੇ ਜਿਹੜਾ ਆਪਾਂ ਇਹਦੀ ਚੌੜਾਈ ਰੱਖਾਂਗੇ, ਦੇਖੋ ਚੌੜਾਈ ਵੀ ਤੁਸੀਂ ਆਪਣੇ ਮਰਜ਼ੀ ਦੇ ਨਾਲ ਰੱਖ ਸਕਦੇ ਹੋ, ਜਿੰਨੀ ਤੁਹਾਨੂੰ ਪਸੰਦ ਹੈ। ਇਹ ਮੇਰੇ ਕੋਲੇ ਪੌਣੇ ਪੌਣੇ ਤਿੰਨ ਹੈ, ਠੀਕ ਹੈ। ਇਹ ਢਾਈ ਜਾਂ ਦੋ ਰਹਿ ਜੂਗੀ ਜਦੋਂ ਆਪਾਂ ਇਹਦੀ ਡਿਜ਼ਾਈਨਿੰਗ ਕਰਾਂਗੇ। ਤੇ ਹੁਣ ਆਪਾਂ ਇਹ ਕੱਪੜਾ ਲੈ ਲਿਆ ਹੈਗਾ, ਠੀਕ ਹੈ। ਤੇ ਇਹਨੂੰ ਹੁਣ ਦੇਖੋ ਆਪਣਾ ਹੈਗਾ ਇਹ ਜਿੱਧਰ ਇਹ ਲੱਗੀ ਹੁੰਦੀ ਹੈ ਪੇਸਟਿੰਗ, ਉਹ ਉੱਪਰ ਰੱਖ ਲੈਣਾ ਤੇ ਕੱਪੜੇ ਨੂੰ ਉਹਦੇ ਉੱਤੇ ਰੱਖ ਲੈਣਾ। ਇਹ ਆਪਣੇ ਘੇਰੇ ਦੇ ਅਨੁਸਾਰ ਰੱਖਣਾ ਹੈਗਾ, ਠੀਕ ਹੈ। ਜਿੰਨਾ ਘੇਰਾ ਤੁਸੀਂ ਓਨਾ ਰੱਖਣਾ ਹੈ ਇਹ।
ਇਸ ਤਰ੍ਹਾਂ ਰੱਖ ਕੇ ਆਪਾਂ ਪ੍ਰੈਸ ਕਰ ਲੈਣੀ ਹੈ। ਇਹ ਮੈਂ ਪੱਚੀ ਲਿਆ ਹੈਗਾ, ਠੀਕ ਹੈ। ਇੱਕੀ ਘੇਰਾ ਤਿਆਰ ਹੈਗਾ, ਬਾਕੀ ਫੋਲਡ ਦੇ ਵਿੱਚ ਆ ਜਾਊਗਾ। ਇਸ ਤਰ੍ਹਾਂ ਆਪਾਂ ਪ੍ਰੈਸ ਕਰ ਲੈਣੀ ਹੈ ਇਹਦੇ ਤੇ। ਲਓ ਜੀ, ਆਪਣੀ ਇਹ ਪੇਸਟਿੰਗ ਹੈ ਜਿਹੜੀ ਚਿਪਕ ਗਈ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਸ਼ਰਟ ਦੇ ਉੱਪਰ ਅਟੈਚ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਕਰਨਾ ਹੈ। ਹਾਂਜੀ, ਹੁਣ ਆਪਾਂ ਨਾ ਇਹ ਲੰਬਾਈ ਹੈ ਜਿਹੜੀ ਲੈ ਲਈ ਜਿੰਨੀ ਆਪਾਂ ਲੈਣੀ ਸੀਗੀ, ਠੀਕ ਹੈ। ਇਹਨੂੰ ਇਸ ਤਰ੍ਹਾਂ ਮੈਂ ਫੋਲਡ ਕੀਤਾ ਹੈਗਾ, ਦੇਖੋ ਇਹ ਜਿੰਨੀ ਆਪਾਂ ਲੰਬਾਈ ਲੈ ਲਈ, ਠੀਕ ਹੈ, ਓਨਾ ਮੈਂ ਫੋਲਡ ਕਰਤਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਾਂ ਇੱਕ ਕੱਟ ਪਾਉਣਾ ਹੈਗਾ। ਹੁਣ ਆਪਾਂ ਕੱਟ ਲਾਵਾਂਗੇ, ਠੀਕ ਹੈ। ਇਹਨੂੰ ਮੈਂ ਸੱਤ ਸੱਤ ਇੰਚ ਲੈ ਲਿਆ, ਇੱਥੋਂ ਸਾਰਾ ਸੱਤ ਸੱਤ ਇੰਚ ਇੱਥੇ ਤੁਸੀਂ ਨਿਸ਼ਾਨੀ ਲਗਾ ਲੈਣੀ ਹੈ। ਆਹ ਦੇਖੋ, ਇਸ ਤਰ੍ਹਾਂ ਨਿਸ਼ਾਨੀ ਲਗਾਉਣੀ ਹੈ। ਇੱਥੇ ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ, ਠੀਕ ਹੈ। ਕਟਿੰਗ ਕਰਕੇ ਫਿਰ ਆਪਾਂ ਵਿੱਚ ਇਹਦੇ ਕੱਪੜਾ ਲਗਾਵਾਂਗੇ। ਦੇਖੋ ਜੀ, ਹੁਣ ਆਪਣੀ ਇਹ ਕਟਿੰਗ ਹੈ ਜਿਹੜੀ ਹੋ ਗਈ ਹੈ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕੱਪੜਾ ਲਗਾ ਕੇ ਇਹਦੇ ਉੱਪਰ ਥੱਲੇ ਆਪਾਂ ਇਹ ਵਾਲੀ ਲੇਸ ਹੈ ਜਿਹੜੀ ਉਹ ਅਟੈਚ ਕਰਾਂਗੇ। ਦੇਖੋ, ਹਾਂਜੀ, ਹੁਣ ਆਪਾਂ ਜਿਹੜੀ ਲੇਸ ਹੈਗੀ, ਦੇਖੋ ਆਪਣਾ ਇਹ ਕੱਪੜਾ ਪ੍ਰੈਸ ਕਰ ਲਿਆ ਸੀ, ਫਿਊਜ਼ ਪੇਪਰ ਲੱਗਿਆ ਹੋਇਆ, ਦੇਖੋ ਇਸ ਤਰ੍ਹਾਂ, ਠੀਕ ਹੈ। ਤੇ ਇਹ ਫਿਊਜ਼ ਪੇਪਰ ਤੋਂ ਬਿਨਾਂ ਵੀ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਇਹ ਲੇਸ ਹੈ ਜਿਹੜੀ ਪਹਿਲਾਂ ਇਹਦੇ ਉੱਪਰ ਆਪਾਂ ਅਟੈਚ ਕਰਾਂਗੇ। ਦੂਜੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਹੀ ਲਗਾ ਲੈਣੀ ਹੈ।
ਦੇਖੋ, ਆਪਾਂ ਇਸ ਤਰ੍ਹਾਂ ਇਹ ਤਿਆਰ ਕਰ ਲੈਣੀ ਹੈ ਪੱਟੀ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਸ਼ਰਟ ਦੇ ਉੱਪਰ ਅਟੈਚ ਕਰਾਂਗੇ। ਇਹ ਹੈਗਾ ਆਪਣਾ ਸ਼ਰਟ ਦਾ ਕੱਪੜਾ, ਇਹਨੂੰ ਸਿੱਧਾ ਰੱਖਣਾ। ਸਿੱਧਾ ਰੱਖ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਪੁੱਠਾ ਰੱਖਣਾ ਹੈ, ਠੀਕ ਹੈ। ਇਹ ਵਾਲਾ ਆਪਾਂ ਸ਼ਰਟ ਸਿੱਧੀ ਰੱਖਣੀ ਹੈ ਤੇ ਇਹ ਪੁੱਠਾ ਰੱਖਣਾ ਆਪਾਂ। ਜਿੱਥੇ ਜਿੱਥੇ ਆਪਾਂ ਲੇਸ ਵਾਲੀ ਸੀਨ ਲਗਾਈ ਸੀ, ਉਹਦੇ ਉੱਪਰ ਉੱਪਰ ਹੀ ਆਪਾਂ ਇੱਥੇ ਸੀਨ ਲਗਾਵਾਂਗੇ। ਥੋੜਾ ਥੋੜਾ ਕੱਪੜਾ ਛੱਡ ਕੇ ਫਿਰ ਆਪਾਂ ਸੀਨ ਲਗਾਉਣੀ ਹੈ। ਸ਼ਰਟ ਦਾ ਕੱਪੜਾ ਥੋੜਾ ਥੋੜਾ ਛੱਡਣਾ। ਦੇਖੋ ਜੀ, ਇਹ ਹੁਣ ਆਪਾਂ ਇਸ ਤਰ੍ਹਾਂ ਉਲਟਾ ਲੈਣਾ। ਉਲਟਾ ਕੇ ਇਹਦੇ ਤੇ ਇੱਕ ਇੱਕ ਸੀਨ ਹੈ ਜਿਹੜੀ ਆਪਾਂ ਆਹ ਸ਼ਰਟ ਵਾਲੇ ਕੱਪੜੇ ਦੇ ਉੱਪਰ ਮਾਰਨੀ, ਠੀਕ ਹੈ। ਲਓ ਜੀ, ਤੇ ਇੱਕ ਦੇਖੋ ਇਸ ਤਰ੍ਹਾਂ। ਹੁਣ ਆਪਾਂ ਇੱਧਰ ਵੀ ਕੱਪੜਾ ਅਟੈਚ ਕਰਨਾ, ਜਿਹੜਾ ਇਹ ਆਪਾਂ ਨੀਚੇ ਕੱਟਿਆ ਸੀਗਾ, ਠੀਕ ਹੈ। ਇਹ ਫੋਲਡਿੰਗ ਵਾਲਾ ਪਾਸਾ ਨੀਚੇ ਵਾਲਾ, ਇਹਨੂੰ ਆਪਾਂ ਇੱਧਰ ਅਟੈਚ ਕਰਾਂਗੇ। ਦੇਖੋ, ਇਹਨੂੰ ਸਿੱਧਾ ਰੱਖ ਲੈਣਾ ਆਪਾਂ ਪਹਿਲਾਂ। ਇਸ ਤਰ੍ਹਾਂ ਸਿੱਧਾ ਰੱਖ ਕੇ ਉਸੇ ਤਰ੍ਹਾਂ ਹੀ ਇਹਨੂੰ ਪੁੱਠਾ ਰੱਖਣਾ ਲੇਸ ਵਾਲੇ ਕੱਪੜੇ ਨੂੰ। ਤੇ ਜਿੱਥੇ ਜਿੱਥੇ ਲੇਸ ਦੀ ਆਪਾਂ ਸੀਨ ਲਗਾਈ ਆ, ਉੱਥੇ ਉੱਥੇ ਹੀ ਸੀਨ ਲਗਾਉਣੀ ਆ। ਤੇ ਜਦੋਂ ਆਪਾਂ ਉੱਥੇ ਹੀ ਸੀਨ ਲਗਾਵਾਂਗੇ ਤਾਂ ਜਿਹੜੀ ਆਪਣੀ ਆਹ ਲੇਸ ਹੈ ਉਨੀ ਉਨੀ ਹੀ ਬਾਹਰ ਆਊ, ਜਿੰਨੀ ਜਿੰਨੀ ਆਪਾਂ ਬਾਹਰ ਕੱਢਣੀ ਸੀ। ਲਓ ਜੀ, ਹੁਣ ਆਪਾਂ ਇਹਦੇ ਉੱਪਰ ਵੀ ਇੱਕ ਇੱਕ ਸੀਨ ਲਗਾ ਲਾਂਗੇ।
ਲਓ ਜੀ, ਇਹ ਆਪਣਾ ਘੇਰਾ ਜਿਹੜਾ ਬਣ ਕੇ ਤਿਆਰ ਹੈ, ਠੀਕ ਹੈ। ਤੇ ਜਿੰਨਾ ਤੁਸੀਂ ਇਹਦੀ ਲੰਬਾਈ ਰੱਖਣੀ ਹੈ, ਪਹਿਲਾਂ ਆਪਾਂ ਫੋਲਡ ਕਰ ਲਈ ਸੀਗੀ, ਥੋੜੀ ਬਹੁਤ ਹੈ ਜਿਹੜੀ ਵੱਧ ਗਈ ਹੋਊਗੀ, ਉਹ ਆਪਾਂ ਹੋਰ ਆਪਾਂ ਜਦੋਂ ਫਾਈਨਲ ਇਹਨੂੰ ਫੋਲਡ ਕਰਾਂਗੇ ਤਾਂ ਉਦੋਂ ਦੇਖ ਲਾਂਗੇ ਕਿੰਨੀ ਹੈ, ਠੀਕ ਹੈ। ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਘੇਰਾ ਹੈ ਤੇ ਨੈਕ ਇਸ ਤਰ੍ਹਾਂ ਤਿਆਰ ਹੋਇਆ। ਜੇ ਤੁਸੀਂ ਚਾਹੁੰਦੇ ਹੋ ਤਾਂ ਇਹਦੇ ਵਿੱਚ ਪਿੰਟੈਕਸ ਵੀ ਪਾ ਸਕਦੇ ਹੋ ਤੁਸੀਂ, ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਟੇਢੀਆਂ ਵੀ ਪਾ ਸਕਦੇ ਹੋ ਤੇ ਲੰਬੀਆਂ ਵੀ ਪਾ ਸਕਦੇ ਹੋ, ਜੋ ਤੁਹਾਡੀ ਮਰਜ਼ੀ ਹੈ। ਇਹਦੇ ਵਿੱਚ ਹੈ ਨਾ ਜਿਹੜਾ ਹੁਣ ਮੇਰੇ ਕੋਲੇ ਜਿਹੜਾ ਇਹ ਫੈਬਰਿਕ ਸੀਗਾ ਬਾਟਮ ਦਾ, ਇਹਦੇ ਵਿੱਚ ਲਾਈਨਾਂ ਵਾਲੀ ਇਹ ਸੀਗੀ ਬਾਟਮ, ਤਾਂ ਕਰਕੇ ਮੈਂ ਇਹਦੇ ਵਿੱਚ ਪਿੰਟੈਕਸ ਨਹੀਂ ਪਾਏਗੇ। ਜੇ ਕੋਈ ਆਪਣੇ ਕੋਲ ਪਲੇਨ ਕੱਪੜਾ ਤਾਂ ਤੁਸੀਂ ਉਹਦੇ ਵਿੱਚ ਪਿੰਟੈਕਸ ਪਾ ਸਕਦੇ ਹੋ। ਇਹ ਟੇਢੀਆਂ ਜਿਹੜੀਆਂ ਹੁੰਦੀਆਂ ਪਿੰਟੈਕਸ, ਉਹ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਸਿੱਧੀਆਂ ਵੀ ਪਾ ਸਕਦੇ ਹੋ ਤੇ ਇਸ ਤਰ੍ਹਾਂ ਤੁਸੀਂ ਲੰਬੀਆਂ ਵੀ ਪਾ ਸਕਦੇ ਹੋ, ਠੀਕ ਹੈ। ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਸ ਤਰ੍ਹਾਂ ਪਾ ਸਕਦੇ ਹੋਗੇ। ਤੁਸੀਂ ਇਹਦੇ ਵਿੱਚ ਜੇ ਕੱਪੜਾ ਵੱਧ ਰੱਖਣਾ ਹੈ, ਹੁਣ ਦੇਖੋ ਜਿਵੇਂ ਇਹਦਾ ਆਪਾਂ ਕੱਪੜਾ ਇੰਨਾ ਰੱਖਿਆ ਹੋਇਆ, ਜੇ ਤੁਸੀਂ ਵੱਧ ਰੱਖਣਾ ਤਾਂ ਵੱਧ ਵੀ ਰੱਖ ਸਕਦੇ ਹੋ। ਇਸ ਤੋਂ ਘੱਟ ਰੱਖੋਗੇ ਤਾਂ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਨੂੰ ਥੋੜਾ ਜਿਹਾ ਜਿਹੜਾ ਹੈਗਾ ਹਾਈਲਾਈਟ ਵੀ ਹੋਵੇ, ਠੀਕ ਹੈ। ਹੁਣ ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਘੇਰਾ ਸਿੰਪਲ, ਦੇਖੋ ਸਿੰਪਲ ਤਰੀਕੇ ਦੇ ਨਾਲ ਆਪਾਂ ਸੂਟ ਤਿਆਰ ਕੀਤਾ, ਇਹਦੇ ਨਾਲ ਥੋੜਾ ਜਿਹਾ ਜਿਹੜਾ ਸੂਟ ਦੇ ਵਿੱਚ ਚੇਂਜ ਆ ਗਿਆ, ਠੀਕ ਹੈ। ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂਗੇ, ਨਹੀਂ ਆਪਾਂ ਸਿੰਪਲ ਸਿਉਣ ਨੂੰ ਤਾਂ ਆਪਾਂ ਸਿੰਪਲ ਸਿਉਣ ਸਕਦੇ ਹਾਂਗੇ। ਤੇ ਬਸ ਥੋੜਾ ਜਿਹਾ ਇਹਦੇ ਵਿੱਚ ਕੰਮ ਕਰਨ ਦੇ ਨਾਲ ਆਪਣਾ ਜਿਹੜਾ ਸੂਟ ਹੈ ਥੋੜਾ ਜਿਹਾ ਆਪਾਂ ਨੂੰ ਡਿਫਰੈਂਟ ਲੱਗਣ ਲੱਗ ਜਾਂਦਾ ਹੈਗਾ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਣਾ ਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੱਸਿਆ ਤੇ ਸਮਝ ਵੀ ਆਇਆ ਹੋਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।